ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਤੇ ਬਈ ਆਪਣੀ ਜਿਹੜੀ ਡਰਾਇਰ ਤੀ ਉਹ ਬਣ ਚੁੱਕੀ ਆ, ਤੇ ਡਰਾਇਰ ਦੇ ਉੱਪਰ ਆ ਕੇ ਅੱਜ ਦੇਖਿਆ ਮੈਂ ਦ੍ਰਿਸ਼, ਬਹੁਤ ਸੋਹਣਾ ਨਜ਼ਾਰਾ ਆਉਂਦਾ ਬਈ ਉਰੇ ਬਹਿ ਕੇ। ਬਾਕੀ ਤੁਹਾਨੂੰ ਵੀ ਦਿਖਾ ਦਿੰਦੇ ਉੱਪਰ ਤੇ, ਲਓ ਕਰੋ ਚੈੱਕ ਵਿਊ। ਆ ਬੂਟੇ ਦੀ ਲਾਈਨਾਂ ਐ ਸਿੱਧੀਆਂ ਦਿਖਦੀ, ਉੱਚਾ ਬਹੁਤ ਆ, ਸੱਤਰ ਫੁੱਟ ਹੋਊਗਾ ਘੱਟੋ ਘੱਟ। ਤੇ ਇੱਧਰ ਫਾਂਟਾ ਵੀ ਪਤਾ ਲੱਗਦੀ ਆ ਉਹਦੇ ਵੀ ਰੇਹ ਦੀ ਕਿੱਥੇ ਵੱਧ ਪਈ ਵੀ ਕਿੱਥੇ ਘੱਟ ਪਈ ਵੀ ਆ ਨਾ। ਤੇ ਆ ਬਿੰਦਰ ਨਾਲ ਜੀਰੀ ਆ ਗਈ। ਉਹ ਪਿੰਡ ਕਮਾਲਪੁਰ ਦਿਖਦਾ ਉਹਦੇ ਤੇ, ਤੇ ਉਹ ਪਰਲੀ ਸਾਈਡ ਬੜੀਆਂ ਝੱਲੀਆਂ ਦਾ ਗੁਰਦੁਆਰਾ ਦਿਖਦਾ, ਉਹ ਪਿੰਡ ਬੜੀਆਂ ਝੱਲੀਆਂ ਆ ਗਿਆ। ਤੇ ਆਹ ਕਮਾਲਪੁਰ ਆ ਗਿਆ ਬਈ, ਤੇ ਉਹ ਝੱਲੀਆਂ ਆ ਗਿਆ ਆਪਣੀ ਛੋਟੀ ਝੱਲੀਆਂ। ਬਾਕੀ ਆਹ ਆਪਣਾ ਗੁਰਦੁਆਰਾ, ਆਹ ਆਪਣੇ ਪਿੰਡ ਦਾ ਆ ਗਿਆ, ਆਹ ਝੱਲੀਆਂ ਵਾਲਾ ਅੱਡੇ ਦਾ ਗੁਰਦੁਆਰਾ ਆ ਗਿਆ। ਉਹ I T I ਦੀਆਂ ਲਾਈਟਾਂ ਵੀ ਦਿਖਦੀਆਂ ਉਰੇ ਦੇ, ਉਹ I T. ਪਰ ਪਪੂਲਰ ਬਈ ਸੱਤਰ ਸੱਤਰ ਫੁੱਟ ਉੱਚੇ ਹੋ ਜਾਂਦੇ। ਆਹ ਦੇਖੋ, ਆਹ ਵੀ ਮੇਤੇ ਵੀ ਉੱਚਾ ਲੱਗਦਾ ਹਜੇ ਆਹ ਬੂਟੇ। ਤੇ ਆਹ ਬਰਾਬਰ ਹੈਗੇ ਆ ਜਿਹੜੇ ਆਹ ਤਿੰਨ ਕੁ ਸਾਲ ਦੇ। ਬਾਕੀ ਭੈਣੀ ਪਿੰਡ ਡੂੰਘਾ ਏ, ਉਹਦੇ ਕਰਕੇ ਨਹੀਂ ਦਿਖਦਾ ਪਪੂਲਰ ਪਪੂਲਰ। ਹਰਿਆਲੀ ਦੇਖੋ, ਸੱਤਰ ਫੁੱਟ ਉੱਚੇ ਦਾ ਵਿਊ ਹੈ ਇਹ। ਆਪਾਂ ਨੇ ਝੰਡਾ ਵੀ ਲਾਤਾ ਉਰੇ, ਬਾਕੀ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸੋਹਣਾ ਵਿਊ ਦਿਖਦਾ ਉਰੇ ਤੇ। ਬਾਕੀ ਉੱਧਰ ਉਹ ਦਫ਼ਤਰ ਦਾ ਆਪਣੇ ਦਾ ਕੰਮ ਚੱਲ ਰਿਹਾ, ਕਰੋ ਚੈੱਕ ਵਿਊ। ਬਾਕੀ ਉਰੇ ਮਸ਼ੀਨ ਆ ਵੀ ਲੱਗੀ ਆ, ਚੈਨਾਂ ਪਾਈਆਂ ਵੀਆਂ ਇੱਧਰ, ਉਹ ਮੋਟਰ ਢਕੀ ਵੀ ਆ। ਚੜ੍ਹਨਾ ਤਾਂ ਸੌਖਾ ਪਿਆ, ਉਤਰਨੇ ਨੂੰ ਬਹੁਤ ਡਰ ਲੱਗਦਾ। ਤੇ ਤੁਹਾਨੂੰ ਦਿਖਾਉਂਦੇ ਆ ਵੀ ਚਾਦਰ ਲੱਗੀ ਹੋਈ ਸਾਰੀ ਉਰੇ ਤੇ। ਇਹਦਾ ਠੀਕ ਆ ਆਹ, ਕਿਉਂਕਿ ਆਹ ਥੱਲੇ ਆਪਾਂ ਨੂੰ ਕੁਛ ਨਹੀਂ ਦਿਖ ਰਿਹਾ, ਕਿਉਂਕਿ ਇੱਥੇ ਜੇ ਦਿਖਦਾ ਆਹ ਪਾਉਂਦਾ ਧੱਕ। ਆਹ ਵੇਖ, ਉਹ ਬਾਈ ਕਿੰਨੇ ਕਿੰਨੇ ਦਾ ਲੱਗ ਰਹੇ ਆ ਕੰਮ ਵਾਲੇ। ਬਾਕੀ ਅਜੇ ਆਹ ਵੀ ਹਿੱਲਦਾ, ਐਂ ਲੱਗਦਾ ਵੀ ਲੈ ਹੁਣ ਗਏ ਹੁਣ ਗਏ। ਆਹ ਚੀਜ਼ ਹਿੱਲਦੀ, ਬਾਕੀ ਤਾਂ ਪਰਾਂ ਪੱਕੇ ਹੀ ਆ ਸਾਰਾ ਕੰਮ। ਤੇ ਜੀਰੀ ਦੇਖ ਲਓ ਬਾਈ, ਮੋਰ ਫਿਰਦਾ ਪੈਲਾਂ ਪਾਉਂਦਾ। ਉਰੇ ਜਾਨਵਰ ਜੂਨਵਰ ਐਂ ਦਿਖਣਾ ਵਿੱਚ ਵੜਿਆ ਹੋਇਆ ਗੰਨੇ ਗੁੰਨੇ ਦੇ ਜੋ ਵੀ ਆ। ਬਹੁਤ ਸੋਹਣਾ ਨਜ਼ਾਰਾ ਬਾਈ ਉਰੇ ਤੋਂ। ਘੰਟਾ ਰੋਜ਼ ਬਹਿ ਕੇ ਜਾਇਆ ਕਰਨਾ ਉਰੇ ਸ਼ਾਮ ਨੂੰ, ਮਨ ਜਿਹਾ ਖੁਸ਼ ਹੁੰਦਾ ਐਨ।
ਆਪਣੇ ਆਹ ਸ਼ੈੱਡ ਤੇ ਵੀ ਉੱਚਾ ਏ। ਆਹ ਸ਼ੈੱਡ ਡਰਾਇਰ ਵਾਲਾ ਪੈ ਗਿਆ ਇੱਧਰ, ਉਹ ਪਰਲੀ ਸਾਈਡ ਆਪਣਾ ਦੂਆ ਪਲਾਂਟ ਵਾਲਾ। ਤੇ ਆਹ ਪੱਖੇ ਜੇ ਘੁੰਮਦੇ, ਕਿੰਨਾ ਸੋਹਣਾ ਵਿਊ, ਜੀ ਲੱਗਦਾ ਉਰੇ ਬਹਿ ਕੇ। ਬਾਕੀ ਆਪਣਾ ਉਹ ਰੂਟਾਵੀਟਰ ਟਰਾਲਾ ਟਰੂਲਾ ਉਰੇ ਖੜਾ ਤੇ ਮੋਟਰ ਚਲਾਈ ਵੀ ਆ ਉੱਥੇ ਆਪਾਂ ਨੇ। ਸਵੇਰ ਦੇ ਇੱਕ ਕੰਮ ਗਏ ਵੇ ਤੇ ਆਪਾਂ ਹੁਣ ਆਏ ਆ ਉੱਥੇ ਤੇ ਫਿਰ ਆ ਕੇ ਪਾਣੀ ਪੂਣੀ ਛੱਡਿਆ ਵਾ, ਉਹ ਦੇਖਦੇ ਤੇ। ਬਾਕੀ ਜਿੱਕਣ ਆਪਾਂ ਡਰੋਨ ਨਾਲ ਦੇਖਦੇ ਆ ਨਾ ਚੀਜ਼ ਨੂੰ, ਉਹ ਚੀਜ਼ ਫੀਲ ਹੁੰਦੀ ਆ। ਦੇਖੋ ਮੋਟਰ ਪਰ ਐਨ ਖੇਤ ਉੱਕਣੇ ਚੌਰਸ ਬਣੇ ਵੇ। ਸੱਤਰ ਫੁੱਟ ਬਈ ਉਹੀ ਨਹੀਂ ਹੋ ਜਾਂਦਾ, ਕਹਿਣ ਨੂੰ ਸੱਤਰ ਆ, ਮੂੰਹ ਚੋਂ ਨਿਕਲਦਾ, ਪਰ ਉੱਪਰ ਆ ਕੇ ਪਤਾ ਲੱਗਦਾ ਤੇ ਡਰੋਨ ਕਿੰਨੀ ਉੱਚੀ ਉੱਡਦਾ ਨਾ। ਤੇ ਬਾਕੀ ਜਾਨਵਰ ਆ ਨਾ, ਕਿੰਨਾ ਸੋਹਣਾ ਵਿਊ ਦੇਖਦੇ ਆ ਉੱਪਰ ਦੇ, ਹਰਿਆਲੀ ਉਹ ਬਹੁਤ ਸੋਹਣੀ ਲੱਗਦੀ ਆ ਉਰੇ ਤੇ। ਤੁਸੀਂ ਚੈੱਕ ਕਰੋ ਵੀ ਹਰਾ ਭਰਾ ਹੀ ਦਿਖ ਰਿਹਾ ਸਾਰਾ ਕੁਝ। ਉੱਪਰ ਜੇ ਬੱਦਲ ਸਾਫ਼ ਹੋਣ, ਕਿੰਨਾ ਸੋਹਣਾ ਵਿਊ ਆਵੇ ਆਪਣਾ। ਆਪਣੇ ਤਾਂ ਪਪੂਲਰਾਂ ਕਰਕੇ ਹਰਿਆਈ ਜ਼ਿਆਦਾ, ਧਾਨਾਂ ਕਰਕੇ ਪਾਣੀ ਖੜੇ ਐਨ ਪਤਾ ਲੱਗ ਰਿਹਾ ਵੀ ਕੱਲੇ ਕੱਲੇ ਖੇਤ ਦਾ। ਆ ਮੋਰ ਤੰਗ ਕਰਦੇ ਆ, ਉਹ ਦੇਖੋ ਮੋਰ ਬੈਠੇ, ਉਹਨਾਂ ਨੇ ਪਟਾਕੇ ਚਲਾਉਣੇ ਪੈਂਦੇ ਆ ਉਰੇ। ਉਹ ਜੀਰੀ ਬਹੁਤ ਗਾਹੁੰਦੇ ਆ ਇਹ। ਇੱਕ ਉਹ ਮੋਟਰ 'ਤੇ ਬੈਠਾ, ਪਹਿਲਾਂ ਮੱਕੀ ਨੂੰ ਤੰਗ ਕਰਦੇ ਤੇ ਜੱਗੇ ਵੀ ਇਹਨਾਂ ਨੂੰ, ਹੁਣ ਇਹਦੇ ਵੱਲੋਂ। ਪਰ ਹਰਾਮੀ ਬਹੁਤ ਆ, ਉੱਡਦੇ ਨਹੀਂ ਇੰਨੇ, ਢੀਠ ਬਣੇ ਪਏ ਆ ਇਹ ਵੀ। ਇੱਕ ਉਹ ਫਿਰਦਾ ਧਾਨਾਂ 'ਚ, ਜਿੱਥੇ ਮੁੱਠੀ ਵੱਧ ਵੀ ਗਿਰੀ ਵੀ ਉਹ ਵੀ ਪਤਾ ਲੱਗ ਰਿਹਾ ਹੁਣ। ਬਾਕੀ ਕੰਮ ਚੱਲ ਰਿਹਾ ਆਪਣੇ ਹਜੇ ਵੈਲਡਿੰਗ ਦਾ ਮਾੜਾ ਮੋਟਾ ਜਿਹੜਾ ਲੱਗੇ ਵੇ ਆ। ਤੇ ਆਹ ਜਿਹੜਾ ਉਰੇ ਚੌਲ ਚੂਲ ਆਉਣਾ ਥੱਲੇ ਚੱਕ ਕੇ ਵੀ ਇੱਧਰ ਲਿਜਾਣਾ ਤਾਂ ਆਹ ਢੱਕਣ ਇੱਧਰ ਕਰ ਦੇਣਾ, ਉਹ ਨਹੀਂ ਪਰਲੀ ਸਾਈਡ ਟੱਕ ਲਾਇਆ ਵਾ। ਇਹ ਹੈਵੀ ਪੈਪ ਲੱਗਿਆ ਹੋਇਆ ਪੂਰਾ। ਇੱਥੇ ਤੇ ਫਿਰ ਅੰਦਰ ਜਾਣਾ ਉਰੇ ਤੇ ਫਿਰ ਉਹ ਅੰਦਰ ਸਾਰਾ ਅੰਦਰ ਹੀ ਅੰਦਰ ਕੰਮ। ਜੀ ਇਹ ਨਹੀਂ ਕਰਦਾ, ਇੱਕ ਉੱਪਰ ਤੇ ਵੀਡੀਓ ਬਣਾਉਣ ਨੂੰ ਜੀ ਕਰੀ ਜਾਂਦਾ ਵੀ ਇੰਨਾ ਸੋਹਣਾ ਵਿਊ ਦਿਖਦਾ ਉੱਪਰ ਦੇ ਤਾਂ, ਰੰਗ ਬੰਨੇ ਪਏ ਆ। ਹਜੇ ਆਹ ਉੱਪਰ ਪੰਜ ਛੇ ਕੁ ਫੁੱਟ ਹਜੇ ਉੱਪਰ ਆ ਏ, ਉੱਪਰ ਹਜੇ ਉਹ ਲੱਗੀ ਵੀ ਆ, ਉਹ ਟੀਨਾਂ ਦੇਖ ਲਓ ਕਿਵੇਂ ਪਾਈਆਂ ਪਈਆਂ ਨੇ। ਚਲੋ ਜਿਹਦਾ ਕੰਮ ਉਹਨੂੰ ਇਹ ਸੱਜਦਾ। ਉਹ ਰਹਿੰਦੀਆਂ ਦੋ ਤਿੰਨ ਐਂਗਲ, ਉਹ ਵੈਲਡ ਕਰਨ ਲੱਗੇ ਵੇ ਹੁਣ। ਬਾਕੀ ਤੁਹਾਨੂੰ ਕੰਪਲੀਟ ਹੋਏ ਤੇ ਬਾਈ ਵੀਡੀਓ ਪਾਵਾਂਗੇ ਆਪਾਂ, ਤੇ ਜਦੋਂ ਉਦਘਾਟਨ ਆ ਉਦੋਂ ਵੀਡੀਓ ਪਾਵਾਂਗੇ। ਤੇ ਬਾਕੀ ਇੱਧਰ ਹੌਦੀ ਹੁਦੀਆਂ ਨੂੰ ਲੱਗੇ ਵੇ ਬਾਈ।
ਆਏ ਆ ਇੱਕ ਸੌ ਦਸ। ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਹੂੰ ਦੇਖਤਾ ਯਾਰ ਆਹੇ
ਵਧੀਆ, ਇਹ ਪਿਲਕ ਪਰ ਰਹਿੰਦੀ ਰਹਿੰਦੀ ਯਾਰ, ਪਤਾ ਨਹੀਂ ਕਿਆ ਗੱਲ ਆ।
ਯਾਰ ਉਹ ਤਾਂ ਸੁੰਡੀ ਸਾਂਡੀ ਤਾਂ ਨਹੀਂ ਵਿੱਚ, ਪੱਤਾ ਤਾਂ ਨਹੀਂ ਇਕੱਠਾ ਕਿਤੇ?
ਹੂੰ
ਪੱਤਾ ਪੁੱਤਾ ਤਾਂ ਨਹੀਂ?
ਪੱਤਾ ਲਪੇਟ ਵੀ ਹੋਊਗੀ ਜੇ ਹੋਈ ਕੋਈ।
ਇਹ ਆਹ ਜਿਕਣਾ ਆਹ ਪੱਤਾ ਸੁੱਕਦਾ
ਆਹ ਇਹ ਪੱਤਾ ਲਪੇਟ ਆ ਦੇ।
ਹੈਗੀ ਆ ਹਨਾ, ਨਿਕਲੀ ਵੀ ਆ ਵਿੱਚੋਂ।
ਸੁੰਡੀ ਨਹੀਂ ਪਰ ਹੈਗੀ ਉਹ ਯਾਰ, ਮੀਂਹ ਨੇ ਧੋਤੀ ਹੋਣੀ ਕੱਲ।
ਹੂੰ ਵੀ ਇਹ ਰਹਿਣੀ ਇੱਕਣੀ ਆ ਹੈ।
ਇੱਕ ਨਾ ਕਈ ਇਹਦੇ ਕਾਲੀ ਵੀ ਹੈਗੀ ਆ, ਪਤਾ ਨਹੀਂ ਕੀ ਗੱਲ ਆ।
ਪਹਿਲਾਂ ਇਹ ਦੇਖ ਲੈ ਬਾਈ ਸਾਰਿਆਂ ਨਾਲੋਂ ਲਾਗੇ ਚਮਕਦੀ ਸੀ।
ਜ਼ਿਆਦਾਤਰ ਇਹ ਪਲੱਕਣ ਪਰ ਦੇਖੀ ਆ ਮੈਂ।
ਅੱਛਾ ਵੀ ਜਿਕਣਾ ਆਹ ਹੁਣ ਇਹ ਪੱਤਾ ਵੀ ਆਹ ਦੇਖ, ਜਿਕਣਾ ਪੱਤਾ ਇਕੱਠਾ ਹੀ ਆ, ਐ ਹੋਈ ਜਾਂਦਾ ਇਹ।
ਹਾਂ ਹੂੰ ਇਹ ਥੋੜੀ ਜ਼ਿਆਦਾ ਹੈ ਤੇਰੇ। ਹੂੰ ਹੂੰ
ਇਹਦੇ ਵਿੱਚ ਦੇਖ ਤਾਂ
ਨਾ ਉਹ ਤਾਂ ਫਿਰ ਉੱਥੇ ਜਾਲਾ ਜਿਹਾ ਬਣਾ ਲੈਂਦੀ ਆ ਉਹ।
ਇਹ ਤਾਂ ਉਹੀ ਆ। ਅੱਛਾ
ਇਹ ਨਹੀਂ ਹੈਗੀ, ਉਹ ਤਾਂ ਜਾਲਾ ਜਿਹਾ ਬਣਾ ਲੈਂਦੀ ਆ ਫਿਰ।
ਉਹ ਬਥੇਰੀ ਗਰੋਥ ਗਰੂਥ ਬਥੇਰੀ ਕਰ ਰਹੀ ਆ,
ਠੀਕ ਆ ਇਹ ਤਾਂ।
ਪਰ ਆਹ ਜੱਗੇ ਨਾਲ ਦੇ ਨਾਲ ਇਹ ਤੀ ਇਹ ਲੱਗੀ ਵੀ ਸਾਡੀ ਇਕੱਠੀ ਉਹ ਇਹ ਐਨ ਪੂਰੀ ਕਾਲਸ ਪੱਤੀ ਜੱਗੇ ਨਾਲ ਦੀ ਹਰਿਆਈ ਜੀ ਮਾਰਦੀ ਤੀ ਨਰਮ ਜੀ।
ਹੂੰ
ਫਿਰ ਉਹਦੇ ਬਾਅਦ ਆਹ ਹੁਣ ਆ ਕੇ ਆਹ ਕੋ ਕਰਨ ਲੱਗ ਗਈ।
ਆਹਾ
ਇਹ ਉਹ ਆ ਚਾਰ ਸੌ ਇਕਹੱਤਰ,
ਇਹ ਵੀ ਠੀਕ ਆ।
ਇਹ ਵੀ ਹੋ ਗਈ ਪੰਦਰਾਂ ਕੁ ਦਿਨ ਦੀ ਹੋ ਗਈ, ਦਸ ਪੰਦਰਾਂ ਕੁ ਦਿਨ ਦੀ।
ਹੂੰ
ਮੈਨੂੰ ਤਾਂ ਆਏ ਆ ਮੈਂ ਕਿਹਾ ਯਾਰ ਕੋਈ ਊਂ ਨਾ ਚੱਕਰ ਹੋਵੇ। ਬਾਈ ਨੇ ਇੱਕ ਨੇ ਕਮੈਂਟ ਕਰਿਆ ਵਾ, ਕਹਿੰਦਾ ਬਾਈ ਇਹ ਰਹਿੰਦੀ ਉਹ ਪਿਲਕ ਪਰ,
ਇਹ ਪਿਲਕ ਪਰ ਰਹਿੰਦੀ ਆ, ਇਹ ਤਾਂ ਹੈਗਾ।
ਪਰ ਇਹ ਮੈਨੂੰ ਥੋੜੀ ਜ਼ਿਆਦਾ ਲੱਗੀ ਜਾਂਦੀ ਆ।
ਯੂਰੀਆ ਕਿੰਨਾ ਪਾਤਾ?
ਯੂਰੀਆ ਤਿੰਨ, ਹਾਂ
ਕਿੱਲੇ ਦੇ? ਇਹ ਤਾਂ ਬਹੁਤ ਹੋ ਗਿਆ ਯਾਰ।
ਕਿੱਲੇ ਦੇ ਹਿਸਾਬ ਨਾਲ ਮੈਂ ਤਿੰਨ ਪਾਤੇ। ਇੱਕ ਤਾਂ ਪਹਿਲਾਂ ਡਾਇਨ ਵਾਲੇ ਪਾਤਾ ਤਾ, ਉਹਦੇ ਬਾਅਦ ਦੋ ਉਹ ਪਾ ਕੇ ਬੂਸਟਰ ਬਾਸਟਰ ਜਿਹਾ ਜਿਹੜਾ।
ਹੂੰ। ਆਹੋ ਚਲੋ ਤਿੰਨ ਥੈਲੇ ਬਹੁਤ ਹੁੰਦੇ ਯੂਰੀਏ ਦੇ ਯਾਰ।
ਮੈਂ ਤਾਂ ਸੋਚਦਾ ਮੈਂ ਚੱਲ ਯੂਰੀਆ ਕਰਕੇ ਨਾ ਹੋਵੇ, ਫਿਰ ਕਹਿੰਦੇ ਇਹ ਪਰਾਲਖਾਨਾ ਬਣਾ ਲੈਂਦੀ ਆ ਵੀ ਜੇ ਜ਼ਿਆਦਾ ਪਾਈ ਜਾਵੇ।
ਬਾ ਕੋਈ ਨਹੀਂ, ਪਲੀ ਆ ਪਲੀ ਰਹਿਣ ਤੇ ਮੜੀ ਜੀ ਤਾਂ ਵੀ ਗਿਆ।
ਹੂੰ
ਬਹੁਤਾ ਯੂਰੀਆ ਦਾ ਕੋਈ ਫਾਇਦਾ ਨਹੀਂ।
ਯੂਰੀਏ ਤਾਂ ਉਹੀ ਤਾਂ ਚੱਕਰ ਆ। ਇੱਕ ਆ ਕਾਲੇ ਤੇ ਉਹ ਪਰਲੀ ਸਾਈਡ ਲਾਈ ਤੀ ਮੈਂ ਪੱਟ ਕੇ, ਇੱਕ ਆ ਥੋੜੀ ਉਰੇ ਜਿਹੀ ਲੱਗੀ ਤੱਗੀ ਰਹਿੰਦੀ ਤੀ।
ਹੂੰ
ਆਹ ਗੱਗੇ ਨਾਲ ਤੇ ਲੱਤੀ ਵੀ ਦੇਖ ਆਹ ਸਾਫ ਪਈ ਆ, ਉੱਪਰ ਆ ਇੰਨਾ ਕੱਖ ਦਾ ਨਿਕਲਿਆ।
ਹੂੰ
ਕਾਲੇ ਦੇ ਕੱਖੇ ਬਹੁਤ ਆ।
ਪਨੀਰੀ ਚ
ਹੋਰ ਫਿਰ ਮੈਂ ਪੱਟਿਆ ਕੱਖ ਵੀ ਕੋਈ, ਫਿਰ ਲੱਗੇ ਜਾਂਦਾ ਇੱਕ ਅੱਧਾ ਡੱਕਾ ਜੇ ਜ਼ਿਆਦਾ ਕੱਖ ਹੋਵੇ।
ਬਈ ਇਹ ਵਿੱਚ ਲਾਈ ਕੇ ਹੁਣ ਉਹ ਤਾਂ ਫਿਰ ਲੱਗਦਾ ਹੀ ਆ।
ਹੁਣ ਇੰਨਾ ਕਿਹੜੇ ਚੁਣ ਚੁਣ ਕੇ ਵੱਢਦੇ ਆ।
ਹੂੰ
ਪਰ ਮੈਨੂੰ ਯਾਰ ਆਹ ਬੀਜ ਬਹੁਤ ਵਧੀਆ ਲੱਗੇ ਇਕਹੱਤਰ ਕੁੱਤਰ, ਇਹ ਥੱਲੇ ਤੇ ਕਾਲਸ ਮਾਰਦੇ ਜਾਂਦੇ ਆ।
ਇਕਹੱਤਰ ਵੀ ਚਾਰ ਸੌ ਅਠਾਹਠ ਵੀ ਠੀਕ ਆ।
ਚਾਰ ਸੌ ਅਠਾਹਠ ਵੀ।
ਹਾਈਬ੍ਰਿਡ ਸਾਰੇ ਠੀਕ ਹੁੰਦੇ ਆ।
ਹਾਂ
ਸਵਾ ਚੌਂਤੀ, ਸਤਾਈ, ਤਿਹੱਤਰ ਸਭ ਵਧੀਆ ਬੀਜ ਆ।
ਹੱਛ ਵੀਰ ਦੇ ਵੀ ਇੱਕਣੇ ਹੀ ਕਾਲਸ ਮਾਰਦੇ, ਜੱਗੇ ਦੇ ਵੀ ਆਹ।
ਹੂੰ
ਇਹ ਬੀਜ ਚੱਲ ਇਹਨਾਂ ਕੋਲ ਲਾਇਆ ਵਾ ਘੱਟੇ ਆ, ਮੈਂ ਇੱਕ ਸੌ ਦਸ ਆਹੀ ਆ।
ਚੱਲ ਜਿਹੜਾ ਹੈਗਾ ਆ। ਚਰੀ ਨੂੰ ਪਾਣੀ ਲਾਇਆ?
ਹੂੰ ਚਰੀ ਨੂੰ ਲਾਤਾ ਤਾਂ ਦੇਖੀ ਇਹ ਮੈਂ ਕਰਨਾ ਤਾਂ ਉਹ ਰੌਣੀ, ਮੈਂ ਕਿਹਾ ਚੱਲ ਇੱਕ ਵਾਰੀ ਚੱਲੀ ਨੂੰ ਵੀ ਭਰ ਦਮ।
ਇਹਦਾ ਪਾਣੀ ਥੱਲੇ ਧਾਨਾਂ ਚ ਨੂੰ ਕੱਢਦੇ, ਹੁਣ ਤੂੰ ਭਰ ਕੇ ਕਾਹਨੂੰ ਫੜਾਇਆ ਇਹ?
ਕਿਹੜਾ ਹੁਣ ਕੱਢਣਾ ਮੈਂ ਆ, ਉਹ ਭਰਿਆ ਰਾਤ ਭਰਿਆ ਤਾਂ ਮੈਂ ਕਿਹਾ ਇੱਕ ਵਾਰੀ ਰੱਜ ਲੈਣ ਦੇ ਹੁਣ।
ਇਹ ਰੱਜਿਆ ਬਾਈ ਆ ਚਰੀ ਦਾ ਤਾਂ ਕੱਢ ਦੇ, ਪਰਲਾ ਨਾ ਕੱਢ।
ਉਹਦਾ ਹੀ ਉਹ ਉੱਥੇ ਤੇ ਤੋੜ ਦੇਣਾ, ਧਾਨਾਂ 'ਚ ਪਾ ਦੇਣਾ।
ਹਾਂ, ਚਰੀ ਦਾ ਕੱਢ ਦੇ, ਚਰੀ ਤਾਂ ਮਾਰ ਲਈ ਤੂੰ।
ਨਹੀਂ ਨਹੀਂ, ਪਹਿਲਾ ਪਾਣੀ ਉਹ ਲਾਇਆ ਜੱਦੀ ਬੀਜੀ ਆ।
ਉਹ ਪਾਣੀ ਦਾ ਤਾਂ ਕੋਈ ਚੱਕਰ ਨਹੀਂ, ਪਹਿਲੇ ਦੂਜੇ ਦਾ ਟਾਈਮ ਵੀ ਦੇਖਣਾ ਉਹਦੇ ਪਾਣੀ ਮੰਗਦੀ ਕਿ ਨਹੀਂ ਮੰਗਦੀ। ਮਲਕੀਤ ਬਾਈ ਤਾਂ ਕੀ ਕਹਿੰਦਾ, ਤੂੰ ਕੱਖ ਨਹੀਂ ਵੱਢਦਾ ਕਹਿੰਦਾ।
ਆਹੋ ਇਹ ਵੀ ਆ। ਹੈ
ਤੈਨੂੰ ਕਹਿੰਦਾ ਨਹੀਂ ਤਾਂ ਕਹਿੰਦਾ ਬੀਜਦਾ ਨਹੀਂ ਨਾ ਵੱਢਦਾ, ਇਹ ਕਿਤੇ ਉਹੀ ਕੰਮ ਨਾ ਨਾ ਹੋਵੇ ਤੂੰ ਕਿਤੇ ਕਹੇ ਵੀ ਚਰੀ ਮਰ ਗਈ ਐਤਕੀ ਤੂੜੀ ਉਹ ਚੱਲੂ।
ਨਾ ਨਾ, ਇਹ ਤਾਂ ਉਹੀ ਆ। ਆ ਬਾਜਰਾ ਇੱਕ ਗੱਡੀ ਉਰੇ ਤੇ ਭਰਾਤੀ ਤੇ ਉਦਣ ਇਕੱਤੀ ਕੁਇੰਟਲ ਹੋ ਗਿਆ।
ਉਹਦੇ ਘੋੜੀ ਦੇ ਬਰਾਬਰ ਦਾ ਬਲਦ ਭੱਜਿਆ ਆਉਂਦਾ,
ਹਾਂ, ਬੋਲ ਤੇ ਤੁਰਿਆ ਆਉਂਦਾ।
ਕਿੰਨੀ ਸਪੀਡ ਵਾਲਾ ਉਹਦਾ ਪੂਰੀ ਵਾਲਾ।
ਇਹ ਬਾਈ ਭੈਣੀ ਵਾਲੇ ਮੁੰਡੇ ਲਈ ਫਿਰਦੇ ਘੋੜੀ। ਆਪਣੀ ਵੀ ਹੋ ਜਾਵੇ ਕਾਇਮ, ਫੇਰ ਕੱਢੇ ਕਰੂੰਗੇ ਉਹਨੂੰ।
ਦੂਏ ਨੂੰ ਤਾਂ ਕੱਢੇ ਕਰ ਹੀਰੇ ਨੂੰ।
ਉਹ ਯਾਰ ਗਰਮੀ ਬਹੁਤ ਆ ਬਾਈ, ਬਹੁਤ ਬੱਸ ਹੁੰਦੀ ਆ।
ਗਰਮੀ ਤਾਂ ਹੈਗੀ ਆ।
ਇੱਕ ਮੱਖ ਬਹੁਤ ਤੰਗ ਕਰਦਾ।
ਹਾਂ
ਆਪਾਂ ਕੱਢ ਲੈਂਦੇ ਆ, ਫਿਰ ਮੱਖ ਦੇ ਨਾ ਜਾਨਵਰ ਬਹੁਤ ਕਾਣਤਦਾ। ਉਹ ਕਿੱਧਰ ਨੂੰ ਹੋ ਲੈਣਾ ਸਿੱਧਾ।
ਲੈ ਹੁਣ ਖਰੇ ਕਿੱਧਰ ਭੱਜ ਲੈਣਾ।
ਇਹਦਾ ਘੋੜੀ ਸਿਆਣੀ ਆ ਘੋੜੀ ਯਾਰ, ਉਹਦਾ ਤਾਂ ਫਰਕ ਹੀ ਰਹਿੰਦਾ।
ਹੂੰ ਉਹ ਤਾਂ ਫਿਰ ਹੈ ਉਹ ਆ। ਕਿੱਥੇ ਹੁਣ ਕਿਆ ਬੀਜਣਾ
ਬਾਕੀ ਕਿਆ ਉਰੇ ਬਾਸਮਤੀ ਉਹ ਪਰਾਂ ਹੋ ਗਈ ਤਿਆਰ।
ਸਾਰੇ ਚ?
ਹਾਂ, ਇਹ ਸਾਰੇ ਚ ਬਾਸਮਤੀ।
ਆ ਚਰੀ ਵਾਲੇ ਚ ਵੀ?
ਕਿਹੜੇ? ਨਾ ਨਾ, ਚਰੀ ਵਾਲਾ ਤਾਂ ਇਹ ਲੱਗ ਗਿਆ ਸਾਰਾ ਕਿੱਲਾ ਕੱਖਾਂ ਜੋਗਾ ਹੀ ਰੱਖਣਾ ਇਹ ਮੈਂ।
ਅੱਛਾ, ਉਹ ਪਰਲਾ ਵੀ ਇੱਧਰ ਇੱਧਰ ਬੀਜਣੀ ਆ।
ਹਾਂ, ਉਹ ਚ ਵੀ ਬੀਜ ਦੇਣਾ, ਐ ਜੇ ਬੀਜਣੀ ਆ ਜਾਨੀ।
ਇਹ ਤਾਂ ਹਰੇ ਤੇਰਾ ਫੇਰ ਨਹੀਂ ਵੀਹ ਦਿਨ ਖਾਲੀ ਹੋਣਾ।
ਨਾ ਨਾ, ਜਿੱਦਾਂ ਪਨੀਰੀ ਹੋ ਗਈ ਉਦਣ ਹੀ ਵਢਾ ਦੇਣਾ ਮੈਂ।
ਹੇ ਬਰੀਹੀ ਕਾਦ ਹੋਣੀ? ਅਗਲੇ ਸਾਲ ਹੋਣੀ।
ਯਾਰ ਐਡੀ ਐਡੀ ਕੁ ਹੋਈ ਵੀ ਆ ਉਹ ਵੀ, ਆਏ ਆ ਵੀ ਮੰਨ ਕੇ ਚੱਲ ਵੀ ਹਫਤੇ ਵਿੱਚ ਵਿੱਚ ਲੱਗ ਜੂਗੀ ਆ ਹਫਤੇ ਦੇ। ਇਹਦਾ ਮੈਂ ਵਢਾ ਕੇ ਘਰਾਂ ਰੱਖ ਲੈਣਾ।
ਇੰਨੀ ਲੇਟ ਕਾਹਨੂੰ ਕਰੀ ਜਾਂਦਾ ਯਾਰ?
ਮੈਨੂੰ ਆਏ ਪਨੀਰੀ ਛੋਟੀ ਬਹੁਤ ਆ, ਫਿਰ ਡੱਕਾ ਨਾ ਸਾਲਾ ਹੋ ਜਾਵੇ, ਤੁਹਾਨੂੰ ਦਿਖਾ ਦੇਣੀ ਤੀ।
ਪਹਿਲਾਂ ਲਾਉਣੀ ਸੀ ਥੋੜੀ ਜੀ, ਪਹਿਲਾਂ ਲਾਉਣੀ ਸੀ ਨਾ।
ਮੈਂ ਰੇਹ ਰੂ ਮਾਰਿਆ ਵੇ, ਹੁਣ ਹੋ ਜੂਗੀ ਹਫਤੇ ਦੇ ਵਿੱਚ ਵਿੱਚ।
ਅੱਜ ਬਾਈ ਤੇਈ ਤਰੀਕ ਤਾਂ ਹੋ ਗਈ, ਇਹ ਮਹੀਨੇ ਚ ਲੱਗ ਜਾਵੇ ਚੰਗੀ ਗੱਲ ਹੈ।
ਆਹ ਮਹੀਨੇ 'ਚ ਲਾਉਣੀ ਆ, ਤੇਈ ਤਰੀਕ ਹੋ ਗਈ, ਬਸ ਛੱਬੀ ਛੱਬੀ ਤੱਕ ਤਿੰਨ ਚਾਰ ਦਿਨਾਂ 'ਚ ਲਾ ਦੇਣੀ ਮੈਂ। ਮੈਨੂੰ ਆਹ ਹੈ ਨਾ ਬਾਜਰੇ ਦਾ, ਉਹ ਭਈਏ ਵੀ ਨਹੀਂ ਵਿਹਲੇ ਆਪਣੇ, ਉਧਰ ਸੈਲਰ ਵੱਲ ਗਏ ਵੇ ਆ ਨਾ ਦਿਹਾੜੀ ਪਰ, ਉਧਰ ਲਾਏ ਵੇ ਆ। ਫਿਰ ਮੈਂ ਕਿਹਾ ਚੱਲ ਬਾਜਰਾ ਵਢਾ ਲੂੰਗਾ। ਆਹ ਦੋ ਤਿੰਨ ਦੋ ਤਿੰਨ ਰੇੜੇ ਹੋ ਕੇ ਨਾ ਫਿਰ ਕਰਦੇ ਆ ਇਹਦਾ ਕੰਮ।
ਵੜਾ ਕੇ ਇਹਨੂੰ ਨਵੇੜ ਉਹੀ ਤਾਂ ਚੱਕਰ ਹੈ
ਚਲੋ ਬਾਕੀ ਠੀਕ ਆ ਜੀ।
ਨਾ। ਕੋਈ ਹੁਣ ਦੂਰ ਤਾਂ ਦੇਖ ਪਲੀ ਘੱਟ ਲੱਗਦੀ,
ਦੂਰ ਤੇ ਤਾਂ ਘੱਟ ਲੱਗਦੀ ਹੈ, ਕੋਲ ਜਾ ਕੇ ਹੀ ਲੱਗਦੀ ਹੈ ਇਹ, ਪਰ ਦੂਈ ਦੇ ਮੁਕਾਬਲੇ ਦੇਖ
ਦੂਈ ਜ਼ਿਆਦਾ ਕਾਲੀ ਹੈ, ਦੂਈ ਤਾਂ ਕਾਲੀ ਜ਼ਿਆਦਾ
ਹੈ ਉਹਦੇ ਹਜੇ ਕੱਲ ਕੱਲੇ ਪਾ ਕੇ ਚਾ ਚਾਚਾ ਕਹਿੰਦਾ ਦੁਪਹਿਰ ਨੂੰ।
ਦੁਪਹਿਰੇ ਨੂੰ।
ਯਾਰ ਮੌਸਮ ਬਹੁਤ ਵਧੀਆ, ਹਵਾ ਚੱਲਦੀ ਸੀ। ਉੱਧਰ ਵੀ ਮੈਂ ਪਾਇਆ ਆ ਤੇ ਇਹ ਚ ਵੀ ਪਾਤਾ।
ਨਾ ਨਾ ਠੀਕ ਆ।